ਹਾਂਜੀ ਦੋਸਤੋ, ਕੋਟੜਾ ਮੇਲਾ ਦੋ ਹਜ਼ਾਰ ਪੱਚੀ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਜ ਤੀਜੇ ਦਿਨ ਦੇ ਜਿਹੜੇ ਮੁਕਾਬਲੇ ਦੇ ਵਿੱਚ ਸਾਹਣ ਤਿਆਰ ਨੇ। ਇੱਕ ਛੋਟਾ ਜਿਹਾ ਬੱਚਾ ਜਿਹਨੂੰ ਅਸੀਂ ਦੇਖ ਰਹੇ ਹਾਂ ਜਦੋਂ ਤੋਂ ਆਇਆ ਹੋਇਆ ਹੈ, ਇੰਨਾ ਦਾ ਪਿਆਰ ਇਸ ਅਹ, ਜਾਨਵਰ ਨਾਲ ਹੈ। ਚੇਟਕ ਲੱਗੀ ਹੋਈ ਮਾਂ ਪਿਓ ਵੱਲੋਂ ਚੰਗੀ ਚੇਟਕ ਲਾਈ ਹੋਈ ਜਿਹੜੀ ਸਾਹਮਣੇ ਆ ਰਹੀ ਹੈ। ਸਿੱਧੇ ਰਾਹ ਤੇ ਜਿਹੜਾ ਬੱਚਾ ਅੱਜ ਇਸ ਰਾਹ ਤੇ ਤੁਰ ਪਿਆ, ਇਹਨੇ ਕੀ ਨਸ਼ਿਆਂ ਕਣੀ ਜਾਣਾ ਹੈ, ਕੀ ਗਲਤ ਪਾਸੇ ਜਾਣਾ ਹੈ। ਸੋ ਬਹੁਤ ਵੱਡਾ ਸੁਨੇਹਾ ਹੈ ਸਾਡੇ ਦੋਸਤਾਂ ਵਾਸਤੇ ਵੀ ਦੇਖੋ ਇਹਦਾ ਬੱਚੇ ਦਾ ਪਿਆਰ ਇਹਦੇ ਨਾਲ, ਆਪਦਾ ਸਾਰਾ ਛੱਡ ਕੇ ਨਹੀਂ ਐ- ਐਡੇ ਐਡੇ ਬੱਚੇ ਐਡੀ ਠੰਡ 'ਚ ਕਹਿੰਦੇ ਅਸੀਂ ਨਹੀਂ ਕਿਤੇ ਘਰੋਂ ਬਾਹਰ ਜਾਂਦੇ, ਇਹ ਮੇਲੇ ਦੇ ਵਿੱਚ ਹੈਗਾ, ਪੂਰੀ ਮਿਹਨਤ ਕਰ ਰਿਹਾ ਹੈ। ਬੱਚਿਆਂ ਵਾਂਗੂ ਨਾ ਵੀ ਕਿਤੇ ਤੇ ਮਿੱਟੀ ਨਾ ਲੱਗ ਜੇ, ਵਾਰੀ ਵਾਰੀ ਇਹਦਾ ਧਿਆਨ ਰੱਖ ਰੱਖਿਆ। ਤੁਸੀਂ ਦੇਖ ਰਹੇ ਹੋ। ਅਹ ਕਿਹੜਾ ਪਿੰਡ ਹੈ ਅਹ ਕਾਕੇ ਤੇਰਾ?
ਮੇਰਾ ਘਣੀਆਂ।
ਕਣੀਆਂ ਪਿੰਡ ਹੈ ਜੀ। ਇਹ ਕਿ- ਕਿਹੜਾ ਬੱਚਾ ਇਹ?
ਇਹ ਤਰਵੰਜਾ ਵੀਹ ਦਾ।
ਤਰਵੰਜਾ ਵੀਹ ਦਾ, ਹਿਸਾਰ ਵਾਲੇ ਦਾ। ਠੀਕ ਹੈ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਢਾਈ ਕੁ ਸਾਲ ਦਾ।
ਢਾਈ ਕੁ ਸਾਲ ਦਾ। ਤੇ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਛੇਵੀਂ ਚ।
ਛੇਵੀਂ 'ਚ। ਫਿਰ ਹੁਣ ਛੁੱਟੀ ਲੈ ਕੇ ਆਏ ਹੋ। ਦੇਖ ਸਕਦੇ ਹੋ ਤੁਸੀਂ ਸ਼ੌਂਕ, ਜਦੋਂ ਬੱਚਿਆਂ ਨੂੰ ਇਹੀ ਚੇਟਕ ਲੱਗਦੀ ਹੈ ਤਾਂ ਫਿਰ ਉਹ ਵੱਡੇ ਹੋ ਕੇ ਜ਼ਰੂਰ ਕੁ- ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਦੇ ਨੇ। ਤੇ ਜਾਨਵਰ ਹੀ ਬਹੁਤ ਸੋਹਣਾ ਹੈ, ਚਾਰੇ ਪੱਲਿਆਂ, ਜਿਵੇਂ ਤੁਸੀਂ ਕਹਿੰਦੇ ਨਾ ਰੇਲ ਗੱਡੀ ਦੇ ਇੰਜਨ ਜਿੱਡਾ ਸਾਹਣ, ਉਹ ਗੱਲਬਾਤ ਹੈ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਜੈਡ ਬਲੈਕ। ਬਹੁਤ ਬਹੁਤ ਵਧਾਈਆਂ ਵੀਰੇ ਤੈਨੂੰ, ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ।